ਗੁਰੂ ਸਵਾਰੀ ਸਾਧ ਸੰਗਤ ਜੀ ਅਤੇ ਗੁਰੂ ਕੇ ਜੀ, ਕਾਫੀ ਸਮਾਂ ਵਿਚਾਰ ਵਟਾਂਦਰੇ ਹੁੰਦੇ ਰਹੇ ਨੇ, ਆਪ ਜੀ ਨੇ ਸਾਰਿਆਂ ਸਰਵਣ ਕੀਤੇ ਹਨ।
ਇਹ ਦੋਸਤੋ ਲੱਕੜ ਬਣਾ ਲਿਆ ਕਰ। ਠੀਕ ਨਾ ਸ਼ਾਮ
ਜੋ ਨਿਚੋੜ ਕੱਢਿਆ ਫੈਸਲਾ ਸੂਝਵਾਨਾਂ ਨੇ, ਉਹ ਭਾਈ ਜਸਵੀਰ ਸਿੰਘ ਜੀ ਨੇ ਆਪ ਜੀ ਨੂੰ ਸੁਣਾ ਦਿੱਤਾ ਹੈ। ਇਹਨੂੰ ਸਾਫ਼ ਰਾਈਟਿੰਗ ਦੇ ਵਿੱਚ ਲੈਟਰ ਪੈਡ ਤੇ ਲਿਖ ਕੇ ਫਿਰ ਦੇ ਦਿੱਤਾ ਜਾਏਗਾ ਆਪ ਜੀਆਂ ਨੂੰ, ਸਭ ਨੂੰ, ਸੰਗਤਾਂ ਨੂੰ। ਸੋ ਭਾਈ ਅਖੀਰ ਤੇ ਮੈਂ ਬੇਨਤੀ ਕਰਦਾ, ਜਿਹੜੇ ਦੂਰੋਂ ਨੇੜੋਂ ਚੱਲ ਕੇ ਆਏ ਸਾਰੇ ਕੋਲ ਜੀਓ ਆਇਆਂ ਨੂੰ, ਸਿਰ ਮੱਥੇ ਕਦਮ ਕਦਮ।
ਜ਼ਿਆਦਾ। ਫਰਕ ਨਹੀਂ ਪੈਣਾ ਥੋੜਾ ਜਿਹਾ ਗੁੱਸਾ ਹੁੰਦੇ ਆ ਇੱਥੇ ਬੈਠ ਕੇ ਜਾਣ ਕੇ ਆਪ ਸੱਚੇ ਹੋ।
ਬਾਕੀ ਜਿਹੜੇ ਨਹੀਂ ਆਏ ਉਹ ਕਿਸੇ ਮਜਬੂਰੀ ਕਾਰਨ ਨਹੀਂ ਆਏ ਹੋਣਗੇ, ਕਿਉਂਕਿ ਪ੍ਰੋਗਰਾਮ ਛੱਡ ਕੇ ਗ੍ਰੰਥੀ ਸਿੰਘ ਨਹੀਂ ਆ ਸਕਦਾ। ਬਾਕੀ ਜਿਹੜੀ ਅਖੀਰਲੀ ਹੁਣ ਬੇਨਤੀ ਕਰਨ ਲੱਗਾ, ਇਹ ਸਾਡੇ ਵਿੱਚ ਬੈਠੇ ਨੇ ਭਾਈ ਅੰਗਰੇਜ਼ ਸਿੰਘ ਜੀ, ਇਹ ਡਿਊਟੀ ਕਰਦੇ ਸਨ ਜਲਾਲਾਬਾਦ ਸਾਈਡ ਤੇ, ਬਾਰਾਂ ਪੱਥਰ ਉੱਥੋਂ ਦਾ ਨਾਮ ਹੈ ਕੋਈ ਪਿੰਡ ਦਾ। ਤੇ ਇਹਨਾਂ ਦੀ ਵੀਡੀਓ ਇੱਕ ਮਹੀਨਾ ਲਗਭਗ ਹੋ ਚੁੱਕਾ, ਵੀਹ ਦਿਨ ਜਾਂ ਪੱਚੀ ਦਿਨ, ਇੱਕ ਮਹੀਨੇ ਦੇ ਕਰੀਬ ਹੋ ਗਿਆ ਹੈ। ਵੀਡੀਓ ਵਾਇਰਲ ਹੋਈਆਂ ਸਨ। ਸਿੰਘਾਂ ਵਾਸਤੇ ਵੀ ਇਹਨਾਂ ਨੇ ਗੁਹਾਰ ਲਵਾਈ ਕਿ ਮੇਰੇ ਨਾਲ ਧੱਕਾ ਹੋ ਰਿਹਾ, ਅਨਿਆਂ ਹੋ ਰਿਹਾ, ਮੈਨੂੰ ਇਨਸਾਫ ਦਿਵਾਓ। ਦਾਸ ਦੀ ਤਬੀਅਤ ਬਹੁਤ ਢਿੱਲੀ ਰਹੀ ਵੀਹ ਪੱਚੀ ਦਿਨ, ਤੇ ਮੈਂ ਸੰਤੋਖ ਸਿੰਘ ਦੀ ਡਿਊਟੀ ਲਾਈ ਸੀ ਵੀ ਉਹਨਾਂ ਕੋਲੋਂ ਟਾਈਮ ਲੈ ਤੇ ਆਪਾਂ ਚੱਲਾਂਗੇ, ਚੱਲ ਕੇ ਉੱਥੇ ਗੱਲਬਾਤ ਕਰਾਂਗੇ। ਉਹਨਾਂ ਨੇ ਕੋਈ ਟਾਈਮ ਨਹੀਂ ਦਿੱਤਾ, ਬਹਾਨਾਬਾਜ਼ੀ ਬਣਾਉਂਦੇ ਰਹੇ, ਅੱਜ ਕੱਲ੍ਹ ਅਸੀਂ ਪੰਜਾਬ ਜਾਣਾ, ਵਿਆਹ ਚੱਲੇ ਉੱਥੇ ਕਰ ਕਰਾ ਕੇ। ਹੁਣ ਵਿਆਹ ਜਾਣ ਜੇ ਆਉਣ ਜੇ ਨਾ ਜਾਣ, ਪਰ ਅਸੀਂ ਅੰਗਰੇਜ਼ ਸਿੰਘ ਦੇ ਨਾਲ ਬਚਨ ਕਰ ਚੁੱਕੇ ਹਾਂ। ਤੇ ਜਿਹੜੇ ਸਿੰਘ ਭਾਈ ਇੱਧਰ ਦੂਰ ਦੇ ਆ, ਇਹ ਨਾ ਖੇਚਲਾ ਕਰਨਾ। ਭਾਈ ਹਰਦੇਵ ਸਿੰਘ ਨੂੰ ਕਿਹਾ, ਇਹਨੇ ਕਿਹਾ ਮੈਂ ਚੱਲਾਂਗਾ ਨਾਲ, ਇਹਨਾਂ ਨੇ ਆਪ ਕਿਹਾ ਕਿ ਮੈਂ ਚੱਲਾਂਗਾ ਤੇਰੇ ਨਾਲ। ਬਾਕੀ ਸਿੰਘ ਇੱਧਰ ਦੇ ਮਹਿਕਲਗੰਜ ਮਤੌਲੀ ਦੇ ਜਿਹੜੇ ਜ਼ਿਆਦਾ ਮੁਹੰਮਦੀ ਏਰੀਏ ਦੇ ਜਾਂ ਹੋਰ ਗੋਲਾ ਖੇਤਰ ਦੇ, ਵੱਧ ਤੋਂ ਵੱਧ ਅੱਜ ਵਚਨ ਦਿਓ, ਤਰੀਕ ਕੋਈ ਰੱਖੋ। ਮੈਂ ਤਰੀਕ ਨਹੀਂ ਅਜੇ ਨਿਯਤ ਕੀਤੀ, ਕੱਲ੍ਹ ਦਾ ਟਾਈਮ ਹੈ, ਪਰਸੋਂ ਦਾ ਹੈ, ਜੋ ਵੀ ਵਿਸਾਖੀ ਤੋਂ ਪਹਿਲੋਂ ਪਹਿਲੋਂ ਇਹ ਹਾਂਜੀ ਬਾਅਦ ਤੇ ਵਿਸਾਖੀ ਤੋਂ ਬਾਅਦ ਫਿਰ ਤਰੀਕ ਰੱਖੀ ਜਾਏਗੀ। ਤੇ ਅੱਜ ਕੱਲ੍ਹ ਵੀਡੀਓ ਦੇ ਰਾਹੀਂ, ਵਾਇਸਾਂ ਦੇ ਰਾਹੀਂ, ਮੋਬਾਈਲ ਦੇ ਰਾਹੀਂ ਇੱਕ ਦਿਨ ਵਿੱਚ ਹੀ ਵਾਇਰਲ ਹੋ ਜਾਂਦੀ, ਪਤਾ ਚੱਲ ਜਾਂਦਾ ਜਿਹੜੀ ਤਰੀਕ ਸੂਝਵਾਨ ਸਿੰਘ ਤੈਅ ਕਰਨਗੇ। ਆਪਾਂ ਵੱਧ ਤੋਂ ਵੱਧ ਸਿੰਘ ਚੱਲਾਂਗੇ, ਕਮ ਸੇ ਕਮ ਚਾਰ ਪੰਜ ਗੱਡੀਆਂ ਭਰ ਕੇ ਚੱਲਾਂਗੇ। ਇਹਦਾ ਵੀ ਨਿਆਂ ਕਰਨਾ, ਜਿੱਦਾਂ ਭਾਈ ਗੁਰਬਾਜ ਸਿੰਘ ਨੇ ਕਿਹਾ ਨਾ ਵੀ ਇਹਦਾ ਵੀ ਨਿਆਂ ਕਰਨਾ ਜਿਹੜਾ ਮੇਰੇ ਤੇ ਨਾਲ ਇਲਜ਼ਾਮ ਲਾਤਾ, ਤੇ ਮੈਂ ਤੇ ਗੁਰੂ ਦੀ ਹਜ਼ੂਰੀ 'ਚ ਸਿਰ ਦੀ ਸ਼ਰਤ ਲਾਉਣਾ, ਜੇ ਮੇਰੇ ਵਿੱਚ ਕੋਈ ਇੰਨੀ ਵੀ ਖੋਟ ਕੱਢ ਦੇਵੇ।
ਤੇ ਇਹਦਾ ਵੀ ਨਿਆਂ ਕਰਨਾ ਚੱਲ ਕੇ, ਤੇ ਚਾਰ ਪੰਜ ਗੱਡੀਆਂ ਲੈ ਕੇ ਚੱਲਾਂਗੇ। ਜੇ ਕਿਸੇ ਲੋੜ ਹੋਊ ਤੇ ਸਭਾ ਦਾ ਜਿਹੜਾ ਸੌ ਸੌ ਰੁਪਈਆ ਜਮ੍ਹਾਂ ਦਾ ਅੱਜ ਹੈਗੇ ਆਪਣੇ ਕੋਲ ਪੱਚੀ ਹਜ਼ਾਰ ਰੁਪਈਆ, ਜੇਕਰ ਤੇਲ ਵੀ ਪਾਉਣਾ ਪੈ ਗਿਆ ਤਾਂ ਉਹ ਵੀ ਪਾ ਲਾਂਗੇ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਭਾਈ ਖਿਮਾ ਦੇ ਜਾਚਕ ਹਾਂ। ਤਾਂ ਵਿਚਾਰ ਆਇਆ ਏ ਸਿੰਘਾਂ ਵੱਲੋਂ ਕਿ ਬਈ ਗਰੁੱਪ ਦੇ ਵਿੱਚ ਫਾਲਤੂ ਪੋਸਟਾਂ ਨਾ ਪਾਇਆ ਕਰੋ, ਉਹਦੇ ਨਾਲ ਗਰੁੱਪ।
ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਕਰਨਾ ਜੀ। ਸੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਗ੍ਰੰਥੀ ਸਭਾ ਉੱਤਰ ਪ੍ਰਦੇਸ਼, ਜੋ ਕਿ ਇਹ ਫੈਸਲਾ ਗੁਰੂ ਕੀ ਸਾਧ ਸੰਗਤ ਜੀ, ਉਹ ਕੁਝ ਜਿਹੜੇ ਵਿੱਚ ਸ਼ਰਤਾਂ ਲਿਖੀਆਂ ਗਈਆਂ ਹਨ ਜਾਂ ਸਲਾਹ ਮਸ਼ਵਰਾ ਲਿਖਿਆ ਗਿਆ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ, ਉਹ ਇਸ ਪ੍ਰਕਾਰ ਹੈ। ਸੋ ਸਾਰੇ ਵੀਰ ਧਿਆਨ ਦੇ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਬੇਨਤੀਆਂ ਬੇਨਤੀ ਪ੍ਰਵਾਨ ਕਰਨਾ ਜੀ, ਕੋਈ ਵੀ ਥੋੜਾ ਜਿਹਾ ਬਚਨਾਂ ਦਾ ਸੰਕੋਚ ਕਰੋ, ਧਿਆਨ ਦੇਣਾ ਜੀ। ਸੋ ਪਹਿਲੀ ਬੇਨਤੀ ਹੈ ਕਿ ਗ੍ਰੰਥੀ ਸਿੰਘ ਦੀ ਤਨਖਾਹ ਕਿ ਭੇਟਾ ਕੀਤੀ ਜਾਵੇਗੀ ਇੱਕੀ ਹਜ਼ਾਰ ਰੁਪਈਆ। ਗ੍ਰੰਥੀ ਸਿੰਘ ਦੀ ਭੇਟਾ ਇੱਕੀ ਹਜ਼ਾਰ ਇਹ ਸੇਵਾ ਦਿੱਤੀ ਜਾਵੇਗੀ ਮਹਿੰਗਾਈ ਨੂੰ ਦੇਖਦਿਆਂ ਹੋਇਆਂ ਔਰ ਮਹੀਨੇ ਦੀ। ਹਾਂਜੀ। ਦੂਸਰੀ, ਗੁਰੂ ਘਰ ਦਾ ਪ੍ਰਬੰਧ ਪਹਿਰੇਦਾਰ ਜਿਹੜਾ ਸੇਵਾਦਾਰ ਰੱਖਿਆ ਜਾਂਦਾ ਹੈ ਰੱਖ ਰਖਾਅ ਵਾਸਤੇ, ਨਿਗਰਾਨੀ ਵਾਸਤੇ, ਜਿਹੜੀਆਂ ਕਿ ਕਈ ਜਗ੍ਹਾ ਚੋਰੀਆਂ ਹੁੰਦੀਆਂ ਨੇ, ਨੁਕਸਾਨ ਹੁੰਦਾ, ਕਈ ਜਗ੍ਹਾ ਬੇਅਦਬੀ ਹੋ ਜਾਂਦੀ ਆ, ਪੰਜਾਬ 'ਚ ਤਾਂ ਬਹੁਤ ਜ਼ਿਆਦਾ ਦੌਰ ਆ, ਸੋ ਉਸ ਵਾਸਤੇ ਸੇਵਾਦਾਰ ਰੱਖਣਾ ਜ਼ਰੂਰੀ ਹੈ। ਔਰ ਤੀਸਰੀ ਬੇਨਤੀ ਕਿ ਅਖੰਡ ਪਾਠ ਸਾਹਿਬ ਦਾ ਗੁਰਮਤਾ ਕਰਨ ਵਾਸਤੇ ਇੱਕ ਮਹੀਨਾ ਪਹਿਲਾਂ ਗ੍ਰੰਥੀ ਸਭਾ ਨਾਲ ਵਿਚਾਰ ਕੀਤੇ ਜਾਣ। ਗ੍ਰੰਥੀ ਸਾਹਿਬ ਨਾਲ, ਹਾਂਜੀ, ਗ੍ਰੰਥੀ ਸਾਹਿਬ ਨਾਲ ਵਿਚਾਰ ਕੀਤੇ ਜਾਣ। ਇੱਕ ਮਹੀਨਾ ਪਹਿਲਾਂ ਉਹਨਾਂ ਨੂੰ ਸੂਚਨਾ ਦਿੱਤੀ ਜਾਵੇ, ਵਿਚਾਰ ਕੀਤਾ ਜਾਵੇ। ਔਰ ਚੌਥੀ ਬੇਨਤੀ ਕਿ ਸੁਖਮਨੀ ਸਾਹਿਬ ਘਰ ਕਰਨ ਵਾਸਤੇ ਪੰਦਰਾਂ ਦਿਨ ਪਹਿਲਾਂ ਗ੍ਰੰਥੀ ਸਿੰਘ ਨਾਲ ਵਿਚਾਰ ਕੀਤੇ ਜਾਣ, ਉਹਨਾਂ ਨੂੰ ਦੱਸਿਆ ਜਾਵੇ। ਕਈ ਵਾਰੀ ਬਿਲਕੁਲ ਖੜੇ ਟਾਈਮ ਦਿੱਤਾ, ਉਹਨਾਂ ਨੂੰ ਦੱਸਿਆ ਜਾਂਦਾ ਕਿ ਬਾਬਾ ਜੀ ਕੱਲ੍ਹ ਨੂੰ ਸੁਖਮਨੀ ਸਾਹਿਬ ਕਰਨਾ, ਸਾਡਾ ਟਾਈਮ ਨਹੀਂ, ਸਾਨੂੰ ਉੱਥੇ ਜਾਣਾ ਪੈਣਾ। ਸੋ ਇਸ ਕਰਕੇ ਜੇ ਆਪਾਂ ਘਰਾਂ ਦੇ ਵਿੱਚ ਕੋਈ ਅਖੰਡ ਪਾਠ ਵਿਆਹ ਰੱਖਦੇ ਹਾਂ ਤੇ ਗੁਰੂ ਕੀ ਸਾਧ ਸੰਗਤ ਜੀਓ, ਹੋਰ ਵੀ ਹਲਵਾਈਆਂ ਨੂੰ, ਟੈਂਟ ਵਾਲਿਆਂ ਨੂੰ, ਉਹਨਾਂ ਨੂੰ ਦੋ ਦੋ ਮਹੀਨੇ ਪਹਿਲਾਂ ਆਪਾਂ ਦੱਸਦੇ ਹਾਂ, ਪਰ ਇਹ ਤੇ ਵੀ ਧਿਆਨ ਦਿੱਤਾ ਜਾਣਾ ਚਾਹੀਦਾ। ਪੰਜਵੀਂ ਬੇਨਤੀ, ਲੜਕੇ ਅਤੇ ਲੜਕੀ ਦੇ ਆਨੰਦ ਕਾਰਜ ਕਰਨ ਸਮੇਂ ਘੱਟੋ ਘੱਟ ਦੋ ਮਹੀਨੇ ਪਹਿਲਾਂ ਸੂਚਿਤ ਕੀਤਾ ਜਾਵੇ। ਛੇਵੀਂ ਬੇਨਤੀ ਜਿਹੜੀ ਅਰਦਾਸ ਬੇਨਤੀ ਕਰਨ ਵਾਸਤੇ ਘਰਾਂ ਵਿੱਚ ਇੱਕ ਹਫ਼ਤਾ ਪਹਿਲਾਂ ਗ੍ਰੰਥੀ ਸਿੰਘ ਨੂੰ ਸੂਚਿਤ ਕੀਤਾ ਜਾਵੇ।
ਅਤੇ ਸੱਤਵੀਂ ਜਿਹੜੀ ਬੇਨਤੀ ਹੈ, ਗ੍ਰੰਥੀ ਸਿੰਘ ਨੂੰ ਡਿਊਟੀ ਮੁਕਤ ਕਰਨ ਤੋਂ ਛੇ ਮਹੀਨੇ ਪਹਿਲਾਂ ਸੂਚਿਤ ਕੀਤਾ ਜਾਵੇ। ਇਹ ਨਹੀਂ ਵੀ ਖੜੇ ਪੈਰ ਕਹਿ ਦਿੱਤਾ ਜਾਵੇ ਕਿ ਬਾਬਾ ਜੀ, ਬਸ ਤੁਸੀਂ ਦੋ ਤਿੰਨਾਂ ਦਿਨਾਂ ਤੋਂ ਛੁੱਟੀ ਕਰ ਜਾਓ। ਅੱਠਵੀਂ ਬੇਨਤੀ, ਗੁਰੂ ਕੀ ਸੰਗਤ ਜੀ, ਖਾਲਸਾ ਜੀ, ਗ੍ਰੰਥੀ ਸਭਾ ਵੱਲੋਂ ਜੋ ਭੇਟਾਵਾਂ ਨਿਯੁਕਤ ਕੀਤੀਆਂ ਗਈਆਂ, ਇੱਕ ਜਨਵਰੀ ਸੰਨ ਦੋ ਹਜ਼ਾਰ ਅਠਾਈ ਤੱਕ ਉਹਨਾਂ ਭੇਟਾਵਾਂ ਨੂੰ ਹੀ ਲਾਗੂ ਰਹਿਣ ਦਿੱਤਾ ਜਾਵੇ, ਇਹ ਬੇਨਤੀ ਹੈ। ਨੌਵੀਂ ਬੇਨਤੀ, ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਹੋਣ ਸਮੇਂ ਕਮੇਟੀ ਦੇ ਘੱਟੋ ਘੱਟ ਪੰਜ ਮੈਂਬਰ ਜ਼ਰੂਰ ਹੋਣੇ ਚਾਹੀਦੇ ਨੇ ਸੇਵਾ ਸੰਭਾਲ ਵਾਸਤੇ ਸਵੇਰੇ ਅੰਮ੍ਰਿਤ ਵੇਲੇ ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਕਿਉਂਕਿ ਕਈ ਵਾਰੀ ਗ੍ਰੰਥੀ ਆਪ ਹੀ ਚੌਰ ਫੜਦਾ ਤੇ ਆਪ ਹੀ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਆਉਂਦਾ ਹੈ ਮੰਜਾ ਸਾਹਿਬ ਤੇ ਪ੍ਰਕਾਸ਼ ਕਰਨ ਵਾਸਤੇ, ਪੀੜ੍ਹਾ ਸਾਹਿਬ ਤੇ। ਇੱਥੇ ਵੀ ਧਿਆਨ ਦਿੱਤਾ ਜਾਵੇ। ਦਸਵੀਂ ਬੇਨਤੀ, ਲੜਕੀ ਦੇ ਆਨੰਦ ਕਾਰਜ ਸਮੇਂ ਲਹਿੰਗਾ ਨਾ ਪਾਇਆ ਜਾਵੇ। ਸੋ ਇਹ ਪ੍ਰਬੰਧਕ ਕਮੇਟੀ ਵੱਲੋਂ ਵੀ ਜੋ ਕਿ ਲਾਗੂ ਕੀਤਾ ਗਿਆ, ਸਾਡੇ ਵੱਲੋਂ ਵੀ ਬੇਨਤੀ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸੋ ਅੱਗੇ ਚੂੰਕਿ ਸਾਡੇ ਸਤਿਕਾਰਯੋਗ ਸਭਾ ਦੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਪ੍ਰਧਾਨ ਜੀ, ਆਪ ਜੀ ਨੂੰ।